ਜੀ, ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਜੀ ਤਲਗਾਤੇ Sukhpreet ਦੇ ਨਾਲ। ਬਹੁਤ ਸਾਰੇ ਸਵਾਲ ਜਿਹੜੇ ਸਾਡੇ ਦੋਸਤਾਂ ਮਿੱਤਰਾਂ ਦੇ ਹੈਗੇ ਆ ਉਹਨਾਂ ਬਾਰੇ, ਪਰ ਇੱਕ ਸਵਾਲ ਜਿਹੜਾ ਮੇਰਾ ਵੀ ਹਮੇਸ਼ਾ ਰਹਿੰਦਾ ਕਿ permesso di soggiorno ਜਿਹੜੀ ਹੈ ਉਹ ਸਾਨੂੰ ਕਿਸ ਤਰ੍ਹਾਂ ਦੇ ਨਾਲ ਮਿਲਦੀ ਹੈ ਤੇ ਕੀ ਉਹਦੇ ਲਈ ਕਰਨਾ ਚਾਹੀਦਾ ਹੈ। ਸੋ ਅੱਜ ਸਾਡੇ ਨਾਲ Sukhpreet ਨੇ, ਜਿਨ੍ਹਾਂ ਤੋਂ ਅਸੀਂ ਪੁੱਛ ਸਕਦੇ ਹਾਂ ਕਿ Sukhpreet, ਤੁਸੀਂ ਸਾਨੂੰ ਦੱਸੋ ਕਿ permesso di soggiorno ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਸ ਤਰ੍ਹਾਂ ਦੇ ਨਾਲ ਉਹਨੂੰ ਅਪਲਾਈ ਕੀਤਾ ਜਾ ਸਕਦਾ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Permesso di soggiorno ਕਾਫੀ ਟਾਈਪ ਦੀ ਹੁੰਦੀ। ਮੇਨ permesso soggiorno ਜਿਹੜੀ ਹੁੰਦੀ ਆ, ਉਹ ਹੁੰਦੀ lavoro subordinato ਵਾਲੀ। Lavoro subordinato ਦਾ ਇਹ ਹੁੰਦਾ, ਜਦੋਂ ਆਪਾਂ ਨੂੰ ਕੋਈ nulla osta base ਤੇ ਆਪਾਂ ਆਉਂਦੇ ਆ, ਆਪਾਂ ਕੰਮ ਤੌਰ ਲਈਦੀ ਆ। ਉਹ ਕੰਮ ਤੌਰ ਮਤਲਬ ਆਪਣਾ contratto ਚੱਲਣਾ ਚਾਹੀਦਾ ਆ ਵੈਲਿਡ। ਆਪਾਂ ਕੀ ਕਹਿੰਦੇ, ਆਪਣੇ ਤੋਂ requisito main ਹੁੰਦਾ contratto lavoro ਮਤਲਬ। ਦੂਜੀ ਟਾਈਪ ਹੁੰਦੀ motivi familiari ਵਾਲੀ, ਜਿਹੜੀ ਆਪਾਂ ਨੂੰ ਮਿਲਦੀ ਆ ਜੇ ਆਪਣਾ ਕੋਈ ਰਿਲੇਟਿਵ, ਮਤਲਬ ਹਸਬੈਂਡ ਜਾਂ ਵਾਈਫ ਜਾਂ ਮਦਰ ਜਾਂ ਫਾਦਰ ਆਪਣੇ ਇੱਥੇ ਉਹਨਾਂ ਤੋਂ ਪੇਪਰ ਆ, permesso di soggiorno ਆ, ਉਹ ਆਪਾਂ ਨੂੰ ਫੈਮਿਲੀ ਤੌਰ ਮਿਲਦੀ ਆ। ਤੀਜੀ ਹੁੰਦੀ ਆ protezione sussidiaria, ਉਹ ਆਪਾਂ ਨੂੰ ਇੱਕ ਪ੍ਰੋਟੈਕਸ਼ਨ ਜਿਹੜੀ ਆਪਾਂ ਲੈਂਦੇ ਆ ਉਸ ਤਰ੍ਹਾਂ ਮਿਲਦੀ ਆ। ਇੱਕ ਹੁੰਦੀ ਆ asilo politico। ਉਹ ਇਹ ਦੋਨਾਂ molto simili ਹੁੰਦੀ ਆ, ਬਟ ਇਹਨਾਂ 'ਚ ਕਾਫੀ ਫਰਕ ਹੁੰਦੀ ਆ ਕਿ asilo politico ਇਹ ਹੁੰਦਾ ਜਦੋਂ ਆਪਾਂ ਪ੍ਰੋਟੈਕਸ਼ਨ ਮੰਗਦੇ ਆ ਆਪਣੇ ਜਿੱਥੋਂ ਆਪਾਂ ਆਉਂਦੇ ਹਾਂ, paese di provincia, ਉਹਨਾਂ ਤੋਂ ਆਪਾਂ ਮੰਗਦੇ ਆ।
ਮਤਲਬ ਜਿਨ੍ਹਾਂ ਦੇ ਇੱਥੇ ਆ ਕੇ ਜਿਨ੍ਹਾਂ ਨੇ ਆਪਣੀ ਕਰਨੀ ਹੈਗੀ ਆ ਆਪਾਂ ਪ੍ਰੋਟੈਕਸ਼ਨ ਵਾਸਤੇ, ਜਿਨ੍ਹਾਂ ਨੇ asilo politico ਲੈਣੀ ਹੈ, ਉਹ ਉਹਨਾਂ ਵਾਸਤੇ ਹੋਈ।
ਹਾਂਜੀ।
ਤੇ ਜਿਹੜੀ ਇੱਕ ਹੋਰ ਤੁਸੀਂ ਪ੍ਰੋਟੈਕਸ਼ਨ ਵਾਲੀ permesso di soggiorno ਕਰਦੇ ਸੀਗੇ, ਉਹ ਕਿੱਦਾਂ, ਉਹ ਵੀ ਇਸੇ ਤਰ੍ਹਾਂ ਦੇ ਨਾਲ ਹੈ ਜਾਂ ਉਹ ਕਿਸੇ ਸਪੈਸ਼ਲ ਬੰਦੇ ਨੂੰ?
ਇੱਕ ਡਿਫਰੈਂਟ ਹੁੰਦੀ। Protezione sussidiaria ਇਹ ਹੁੰਦੀ ਹੈ ਕਿ ਸਾਨੂੰ ਸਾਡੇ ਤੋਂ ਕੰਮ ਨਹੀਂ ਸੀਗਾ, ਅਸੀਂ ਤਾਂ ਆਪਣਾ ਛੱਡ ਕੇ ਆਏ ਆ ਮੁਲਕ, ਉਹ ਹੁੰਦੀ ਹੈ। ਜਿਹੜੀ asilo politico ਹੁੰਦੀ, ਉਹ ਆਪਾਂ ਪ੍ਰੋਟੈਕਸ਼ਨ ਕਿ ਸਾਨੂੰ ਖਤਰਾ ਆ, ਕਿ ਸਾਡੇ ਮੁਲਕ 'ਚ ਸਾਨੂੰ ਖਤਰਾ, ਉਹ ਤਾਂ ਅਸੀਂ ਆਪਾਂ ਲਈ ਸਕਦੇ।
ਤਾਂ ਤੇ ਇੱਥੇ ਜਿਸ ਤਰ੍ਹਾਂ ਨਾਲ ਇਹਦੇ ਉੱਤੇ ਮੈਨੂੰ ਇੱਕ ਸਵਾਲ ਚੇਤੇ ਆਇਆ ਕਿ ਜੇ ਕੋਈ ਬੰਦਾ ਇੱਥੇ ਕੰਮ ਕਰ ਰਿਹਾ, ਉਹਦਾ ਇੱਥੋਂ ਵੀ ਕੰਮ ਛੁੱਟ ਗਿਆ, ਕੀ ਉਹ ਇਹਨਾਂ ਦੋਨਾਂ ਵਿੱਚੋਂ ਕੋਈ ਇੱਕ permesso di soggiorno ਲਈ ਅਪਲਾਈ ਕਰ ਸਕਦਾ ਹੈ?
ਹਾਂਜੀ, ਅਪਲਾਈ ਕਰ ਸਕਦਾ, ਬਟ ਉਹਦਾ ਇਹ ਹਮੇਸ਼ਾ ਇਹ ਹੁੰਦਾ ਕਿ ਤੁਹਾਡੇ ਤੋਂ ਰੀਜ਼ਨ ਹੋਣਾ ਚਾਹੀਦਾ ਅਪਲਾਈ ਕਰਨ ਨੂੰ, ਕਾਰਨ ਹੁੰਦਾ।
ਇੱਕ ਠੋਸ ਕਾਰਨ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ।
ਹਾਂਜੀ।
Permesso di soggiorno politico asilo ਵਾਲੀ ਤੇ ਜਿਹੜੀ ਦੂਸਰੀ ਤੁਸੀਂ ਦੱਸੀ ਪ੍ਰੋਟੈਕਸ਼ਨ protezione ਵਾਲੀ, ਇਹਨੂੰ ਅਪਲਾਈ ਕਰਨ ਵਾਸਤੇ ਠੋਸ ਕਾਰਨ ਜਿਹੜਾ ਉਹ ਹੋਣਾ ਚਾਹੀਦਾ ਹੈ।
ਪ੍ਰੋਟੈਕਸ਼ਨ, ਹਾਂਜੀ, ਹਾਂਜੀ ਹਾਂਜੀ।
ਇਹਦੇ ਨਾਲ ਨਾਲ ਕੋਈ ਹੋਰ permesso di soggiorno, ਜਿੱਦਾਂ ਕੋਈ ਫੀਮੇਲ ਆਉਂਦੀਆਂ ਨੇ?
ਹਾਂਜੀ, ਇੱਕ ਹੁੰਦੀ per cure mediche। ਉਹ ਹੁੰਦਾ ਜਦੋਂ ਆਪਾਂ ਨੂੰ ਕੋਈ ਮੈਡੀਕਲ ਇਸ਼ੂ ਹੁੰਦੀ ਆ। ਸਭ ਤੋਂ ਜ਼ਿਆਦਾ ਜਿਹੜੀ ਆਪਾਂ ਨੂੰ ਜਾਣਨ ਦੀ ਜ਼ਰੂਰਤ ਹੈ, ਉਹ ਹੈਗੀ cure gravidanza। ਮਤਲਬ ਜੇ ਕੋਈ ਲੇਡੀ ਜਿਹਨਾਂ ਤੋਂ ਪੇਪਰ ਹੈ ਨਹੀਂ, ਉਹ ਇੱਥੇ ਪ੍ਰੈਗਨੈਂਟ ਹੋ ਜਾਂਦੇ ਆ, ਉਹਨਾਂ ਨੂੰ ਸਰਕਾਰ ਇੱਕ ਦਿੰਦੀ ਆ permesso di soggiorno। ਉਹ permesso di soggiorno apply ਕਰਨ ਨੂੰ ਆਪਾਂ ਨੂੰ ਆਪਣਾ 3 ਮਹੀਨੇ ਹੋਣੇ ਚਾਹੀਦੇ ਪ੍ਰੈਗਨੈਂਸੀ ਦੇ। ਉਹ ਇੱਕ certificato ਮਿਲਦਾ, certificato ਲੈ ਕੇ ਤੁਸੀਂ ਅਪਲਾਈ ਕਰ ਸਕਦੇ ਆ। ਜਦ ਤੱਕ ਤੁਹਾਡਾ ਬੇਬੀ 6 ਮੰਥ ਦਾ ਨਹੀਂ ਹੁੰਦਾ, ਤੁਹਾਨੂੰ permesso di soggiorno ਮਿਲੂਗੀ। ਤੇ ਜੇ ਤੁਹਾਡਾ ਹਸਬੈਂਡ ਨਾਲ ਤੁਹਾਡੀ ਮੈਰਿਜ ਰਜਿਸਟਰ ਹੋਈ ਆ, ਉਹਨਾਂ ਨੂੰ ਵੀ ਇੱਕ permesso soggiorno ਮਿਲੂਗੀ, ਜਿਹਦੇ ਬੇਸ ਤੇ ਉਹ ਜੌਬ ਕਰ ਸਕਦੇ ਆ। ਔਰ ਇਸ ਲਈ ਇਹ ਕਾਫੀ ਘੱਟ ਜਾਣਿਆਂ ਨੂੰ ਪਤਾ ਇਹ ਚੀਜ਼ ਬਾਰੇ, ਬਟ ਆਪਾਂ ਨੂੰ ਬਹੁਤ ਹੈਲਪਫੁਲ ਹੁੰਦਾ, ਉਹਦੇ ਬੇਸ ਤੇ ਆਪਾਂ ਕੰਮ ਕਰ ਸਕਦੇ। ਮੇਨ ਚੀਜ਼ ਸਭ ਤੋਂ ਜ਼ਰੂਰੀ ਇਹ ਹੁੰਦੀ।
ਜੀ, permesso di soggiorno ਯਾਨੀ ਕਿ ਜੇ ਘਰ ਦੇ ਵਿੱਚ ਜਿਹਨਾਂ ਕੋਲ ਹੈ ਨਹੀਂ, ਉਹ ਬੱਚਿਆਂ ਦੇ ਬੇਸ ਦੇ ਉੱਤੇ ਵੀ ਆਪਣੀ ਜਿਹੜੀ permesso di soggiorno ਲੈ ਸਕਦੇ ਆ। ਜੇ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਕੋਈ ਸਵਾਲ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਬਿਲਕੁਲ ਸਾਡੇ ਫੋਨ ਲਾਈਨ ਨੰਬਰ ਜਿਹੜੇ ਦਿੱਤੇ ਹੋਏ ਸਕਰੀਨ ਉੱਤੇ, ਤੁਸੀਂ ਉੱਤੇ ਫੋਨ ਕਰਕੇ ਪੁੱਛ ਸਕਦੇ ਹੋ ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈ ਦਵਾਂਗੇ। ਤੁਸੀਂ Sukhpreet ਦੇ ਨਾਲ ਸਿੱਧੇ ਆ ਕੇ ਦਫ਼ਤਰ ਦੇ ਵਿੱਚ ਗੱਲ ਕਰ ਸਕਦੇ ਹੋ ਜਾਂ ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲ ਕਰਕੇ ਪੁੱਛ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਉਹ permesso di soggiorno ਜਿਹੜੀ ਹੈ ਅਪਲਾਈ ਕਰ ਸਕਦੇ ਆ। Sukhpreet, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਅੱਜ ਦੇ ਲਈ ਜੁੜਨ ਲਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।